ਸੋਰਠ ਮਹੱਲਾ ਪਹਿਲਾ ਚਉਤੁਕੇ। ਮਾਇ ਬਾਪ ਕੋ ਬੇਟਾ ਨੀਕਾ ਸਸੁਰੈ ਚਤੁਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ ਭਾਈ ਕੋ ਅਤਿ ਭਾਈ। ਮਾਇ ਬਾਪ ਕੋ ਬੇਟਾ ਨੀਕਾ ਸਸੁਰੈ ਚਤੁਰ ਜਵਾਈ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 596 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਾਇ ਬਾਪ ਕੋ ਬੇਟਾ ਨੀਕਾ ਸਸੁਰੈ ਚਤੁਰ ਜਵਾਈ। ਮਾਇ ਬਾਪ ਕੋ ਬੇਟਾ ਨੀਕਾ ਅਰਥਾਤ ਕਿ ਜਿਹੜਾ ਜੀਵ ਜਿਉਂਦੇ ਜੀ ਆਪਣੇ ਮਾਤਾ ਪਿਤਾ ਦਾ ਨੇਕ ਪੁੱਤ ਅਖਵਾਉਂਦਾ ਸੀ। ਅਤੇ ਮਹਾਰਾਜ ਕਹਿੰਦੇ, ਸਸੁਰੈ ਚਤੁਰ ਜਵਾਈ ਅਰਥਾਤ ਕਿ ਆਪਣੇ ਸਹੁਰਿਆਂ ਦਾ ਚਤੁਰ ਚਲਾਕ ਜਵਾਈ ਅਖਵਾਇਆ ਕਰਦਾ ਸੀ। ਔਰ ਮਹਾਰਾਜ ਕਹਿੰਦੇ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤਿ ਭਾਈ। ਬਾਲ ਕੰਨਿਆ ਕੋ ਬਾਪ ਪਿਆਰਾ ਅਰਥਾਤ ਕਿ ਜਿਹੜਾ ਜੀਵ ਆਪਣੇ ਬਾਲਕ ਔਰ ਕੰਨਿਆਵਾਂ ਦਾ, ਭਾਵ ਕਿ ਪੁੱਤਰਾਂ ਔਰ ਧੀਆਂ ਦਾ ਪਿਆਰਾ ਬਾਪ ਹੋਇਆ ਕਰਦਾ ਸੀ। ਅਤੇ ਭਾਈ ਕੋ ਅਤਿ ਭਾਈ ਅਰਥਾਤ ਕਿ ਆਪਣੇ ਭਾਈਆਂ ਦਾ ਅਤਿ ਪਿਆਰਾ ਭਾਈ ਹੋਇਆ ਕਰਦਾ ਸੀ ਨਾ। ਮਹਾਰਾਜ ਕਹਿੰਦੇ, ਹੁਕਮ ਭਇਆ ਬਾਹਰ ਕਰ ਛੋਡਿਆ, ਖਿਨ ਮਹਿ ਭਈ ਪਰਾਈ। ਹੁਕਮ ਭਇਆ ਬਾਹਰ ਕਰ ਛੋਡਿਆ ਅਰਥਾਤ ਕਿ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਉਸ ਜੀਵ ਨੂੰ ਜਗਤ ਤੋਂ ਕੂਚ ਕਰਨ ਦਾ ਹੁਕਮ ਹੋਇਆ, ਤਾਂ ਉਸਨੇ ਤੁਰੰਤ ਹੀ ਘਰ ਬਾਰ ਆਦਿ ਸਾਰਾ ਕੁਝ ਛੱਡ ਦਿੱਤਾ, ਤਿਆਗ ਦਿੱਤਾ। ਅਤੇ ਮਹਾਰਾਜ ਕਹਿੰਦੇ, ਖਿਨ ਮਹਿ ਭਈ ਪਰਾਈ ਅਰਥਾਤ ਕਿ ਕੇਵਲ ਇੱਕ ਖਿਣ ਮਾਤਰ ਦੇ ਵਿੱਚ ਹੀ ਜਗਤ ਦੀ ਹਰੇਕ ਸ਼ੈ ਉਹਦੇ ਲਈ ਪਰਾਈ ਹੋ ਗਈ, ਬੇਗਾਨੀ ਹੋ ਨਿਬੜੀ। ਸੋ ਮਹਾਰਾਜ ਕਹਿੰਦੇ, ਨਾਮ ਦਾਨ ਇਸਨਾਨ ਨ ਮਨਮੁਖ, ਤਿਤ ਤਨ ਧੂੜ ਧੁਮਾਈ। ਨਾਮ ਦਾਨ ਇਸਨਾਨ ਨ ਮਨਮੁਖ ਅਰਥਾਤ ਕਿ ਜਿਹੜਾ ਵੀ ਮਨਮੁਖ ਜੀਵ ਆਪਣੇ ਜਿਉਂਦੇ ਜੀ ਗੁਰਮਤਿ ਦੇ ਤਿੰਨ ਥੰਮ੍ਹਾਂ ਭਾਵ ਕਿ ਨਾਮ, ਦਾਨ ਤੇ ਇਸ਼ਨਾਨ ਆਦਿ ਤੋਂ ਵਿਰਵਾ ਰਹਿੰਦਾ ਨਾ, ਮਹਾਰਾਜ ਕਹਿੰਦੇ, ਤਿਤ ਤਨ ਧੂੜ ਧੁਮਾਈ ਅਰਥਾਤ ਕਿ ਅੰਤ ਸਮੇਂ ਉਹਦੇ ਸਰੀਰ ਦੀ ਖੇਹ ਉਡਾਈ ਜਾਂਦੀ ਹੈ। ਖੇਹ ਭਾਵ ਕਿ ਉਸ ਨੂੰ ਰੱਜ ਕੇ ਜਲੀਲ ਕੀਤਾ ਜਾਂਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਨ ਮਾਨਿਆ ਨਾਮ ਸਖਾਈ, ਪਾਏ ਪਰਉ ਗੁਰ ਕੈ ਬਲਿਹਾਰੈ ਜਿਨ ਸਾਚੀ ਬੂਝ ਬੁਝਾਈ। ਰਹਾਉ। ਮਨ ਮਾਨਿਆ ਨਾਮ ਸਖਾਈ, ਅਰਥਾਤ ਕਿ ਹੁਣ ਸਾਡਾ ਮਨ ਤਾਂ ਨਾਮ ਰੂਪੀ ਮਿੱਤਰ ਦੇ ਨਾਲ, ਸਖੇ ਦੇ ਨਾਲ ਮੰਨ ਗਿਆ ਹੈ। ਭਾਵ ਕਿ ਹੁਣ ਸਾਨੂੰ ਨਾਮ ਜਪਣ ਦੀ ਗੇਝ ਪੈ ਗਈ, ਰਸਨਾ ਗੀਧੀ ਬੋਲਤ ਰਾਮ ਵਾਲੀ ਅਵਸਥਾ ਬਣ ਗਈ ਹੈ। ਸੋ ਮਹਾਰਾਜ ਕਹਿੰਦੇ, ਪਾਏ ਪਰਉ ਗੁਰ ਕੈ ਬਲਿਹਾਰੈ ਜਿਨ ਸਾਚੀ ਬੂਝ ਬੁਝਾਈ। ਰਹਾਉ। ਪਾਏ ਪਰਉ ਗੁਰ ਕੈ ਬਲਿਹਾਰੈ, ਕਿ ਹੁਣ ਅਸੀਂ ਉਸ ਗੁਰੂ ਮਹਾਰਾਜ ਜੀਆਂ ਦੇ ਪੈਰੀਂ ਪੈਣਾ ਕਰਦੇ ਹਾਂ, ਉਸ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਲਿਹਾਰ ਜਾਣਾ ਕਰਦੇ ਹਾਂ, ਸਦਕੇ ਕੁਰਬਾਨ ਜਾਣਾ ਕਰਦੇ ਹਾਂ। ਕਿਹੜੇ ਗੁਰੂ ਮਹਾਰਾਜ ਜੀਆਂ ਤੋਂ? ਮਹਾਰਾਜ ਕਹਿੰਦੇ, ਜਿਨ ਸਾਚੀ ਬੂਝ ਬੁਝਾਈ, ਅਰਥਾਤ ਕਿ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਜਗਤ ਰੂਪੀ ਬੁਝਾਰਤ ਦੀ ਸੱਚੀ ਸੋਝੀ ਬਖਸ਼ੀ ਹੈ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਅਰਥਾਤ ਕਿ ਇਸ ਮਨਮੁਖ ਜੀਵ ਨੇ ਇਸ ਜਗਤ ਦੇ ਨਾਲ ਝੂਠੀ ਪ੍ਰੀਤ ਕਰਕੇ ਆਪਣੇ ਮਨ ਨੂੰ ਇਹਦੇ ਨਾਲ ਵਿੰਨ੍ਹਣਾ ਕੀਤਾ ਹੈ, ਛੇਦਣਾ ਕੀਤਾ, ਭੇਦਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ, ਜਨ ਸਿਉ ਵਾਦ ਰਚਾਈ, ਅਰਥਾਤ ਕਿ ਭਗਤ ਜਨਾਂ ਦੇ ਨਾਲ ਇਹਨੇ ਟੈਂਟਾ ਸਹੇੜਿਆ ਹੈ, ਭਾਵ ਕਿ ਫਸਾਦ ਖੜ੍ਹਾ ਕੀਤਾ ਹੋਇਆ ਹੈ। ਕਹਿੰਦੇ, ਮਾਇਆ ਮਗਨ ਅਹਨਿਸ ਮਗ ਜੋਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਮਾਇਆ ਮਗਨ ਅਹਨਿਸ ਮਗ ਜੋਹੈ, ਅਰਥਾਤ ਕਿ ਇਹ ਮਨਮੁਖ ਜੀਵ ਮਾਇਆ ਦੇ ਮੋਹ 'ਚ ਐਨ ਪੂਰੀ ਤਰ੍ਹਾਂ ਮਗਨ, ਮਾਇਆ ਦੇ ਮੋਹ ਦੇ ਵਿੱਚ ਲੀਨ ਹੋਇਆ, ਖਚਿਤ ਹੋਇਆ, ਦਿਨ ਰਾਤ ਮਾਇਆ ਦਾ ਰਾਹ ਤੱਕਦਾ ਰਹਿੰਦਾ ਹੈ। ਅਹਨਿਸ ਮਗ ਜੋਹੈ, ਰਾਤ ਦਿਨ ਮਾਇਆ ਦੇ ਰਾਹ 'ਚ ਅੱਖਾਂ ਵਿਛਾ ਛੱਡਦਾ ਹੈ। ਔਰ ਮਹਾਰਾਜ ਕਹਿੰਦੇ, ਨਾਮ ਨਾ ਲੇਵੈ ਮਰੈ ਬਿਖ ਖਾਈ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਲੈਣਾ ਅਥਵਾ ਜਪਣਾ ਨਹੀਂ ਕਰਦਾ, ਸਗੋਂ ਮਰੈ ਬਿਖ ਖਾਈ, ਅਰਥਾਤ ਕਿ ਮਾਇਆ ਰੂਪੀ ਜ਼ਹਿਰ ਨੂੰ ਖਾ ਕੇ ਮਰਦਾ ਹੈ। ਪਾਤਸ਼ਾਹ ਕਹਿੰਦੇ, ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨ ਆਈ।
ਰੰਗ ਨ ਰਾਤਾ ਰਸ ਨਹੀਂ ਬੇਧਿਆ ਮਨਮੁਖਿ ਪਤ ਗਵਾਈ। ਗੰਧਣ ਵੈਣ ਰਤਾ ਹਿਤਕਾਰੀ, ਅਰਥਾਤ ਕਿ ਇਹੋ ਜਿਹਾ ਮਾਇਆ ਦਾ ਹਿਤਕਾਰੀ ਜੀਵ, ਮਾਇਆ ਦਾ ਚਹੇਤਾ, ਮਾਇਆ ਦਾ ਪ੍ਰੇਮੀ ਜੀਵ, ਗੰਧਣ ਵੈਣ ਰਤਾ, ਅਰਥਾਤ ਕਿ ਗੰਦੀਆਂ ਗੱਲਾਂ ਦੇ ਵਿੱਚ ਗਲਤਾਨ ਰਹਿੰਦਾ ਹੈ। ਔਰ ਮਹਾਰਾਜ ਕਹਿੰਦੇ ਸਬਦੈ ਸੁਰਤ ਨ ਆਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਤਾਂ ਇਸ ਨੂੰ ਕਦੇ ਸੋਝੀ ਹੀ ਨਹੀਂ ਆਈ। ਕਹਿੰਦੇ ਰੰਗ ਨ ਰਾਤਾ ਰਸ ਨਹੀਂ ਬੇਧਿਆ ਮਨਮੁਖਿ ਪਤ ਗਵਾਈ। ਰੰਗ ਨ ਰਾਤਾ ਰਸ ਨਹੀਂ ਬੇਧਿਆ, ਅਰਥਾਤ ਕਿ ਇਹੋ ਜਿਹਾ ਮਨਮੁਖ ਜੀਵ ਉਸ ਹਰੀ ਪਰਮੇਸ਼ਰ ਜੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਤਾਂ ਕਦੇ ਰੰਗਿਆ ਹੀ ਨਹੀਂ ਗਿਆ ਔਰ ਪ੍ਰੇਮ ਰਸ ਦੇ ਨਾਲ ਵਿੰਨ੍ਹਿਆ ਵੀ ਨਹੀਂ ਗਿਆ। ਮਹਾਰਾਜ ਕਹਿੰਦੇ ਰਸ ਨਹੀਂ ਬੇਧਿਆ। ਕਹਿੰਦੇ ਮਨਮੁਖ ਪਤ ਗਵਾਈ, ਅਰਥਾਤ ਕਿ ਅਜਿਹੇ ਮਨਮੁਖ ਜੀਵ ਨੇ ਆਪਣੀ ਇੱਜ਼ਤ ਪਤ ਗਵਾਉਣੀ ਕੀਤੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਧ ਸਭਾ ਮੈਂ ਸਹਿਜ ਨ ਚਾਖਿਆ ਜਿਹਬਾ ਰਸ ਨਹੀਂ ਰਾਈ। ਮਨ ਤਨ ਧਨ ਅਪਨਾ ਕਰ ਜਾਣਿਆ ਦਰ ਕੀ ਖਬਰ ਨਾ ਪਾਈ। ਸਾਧ ਸਭਾ ਮੈਂ ਸਹਿਜ ਨ ਚਾਖਿਆ, ਅਰਥਾਤ ਕਿ ਜਿਹੜੇ ਵੀ ਅਭਾਗੇ ਜੀਵਾਂ ਨੇ ਸਾਧੂਆਂ ਦੀ ਸਭਾ ਦੇ ਵਿੱਚ ਜਾ ਕੇ, ਸੰਗਤ ਦੇ ਵਿੱਚ ਜਾ ਕੇ ਸਹਿਜ ਰਸ ਨੂੰ ਚੱਖਿਆ ਹੀ ਨਹੀਂ, ਮਾਣਿਆ ਹੀ ਨਹੀਂ। ਔਰ ਮਹਾਰਾਜ ਕਹਿੰਦੇ ਜਿਹਬਾ ਰਸ ਨਹੀਂ ਰਾਈ, ਅਰਥਾਤ ਕਿ ਉਹਨਾਂ ਦੀ ਜਿਹਬਾ ਨੂੰ ਕਦੇ ਰਾਈ ਮਾਤਰ ਰਸ ਵੀ ਨਹੀਂ ਆਇਆ, ਥੋੜ੍ਹਾ ਜਿੰਨਾ ਰਸ ਵੀ ਨਹੀਂ ਆਇਆ। ਕਹਿੰਦੇ ਮਨ ਤਨ ਧਨ ਆਪਣਾ ਕਰ ਜਾਣਿਆ ਦਰ ਕੀ ਖਬਰ ਨਾ ਪਾਈ। ਮਨ ਤਨ ਧਨ ਆਪਣਾ ਕਰ ਜਾਣਿਆ, ਅਰਥਾਤ ਕਿ ਸਾਰੀ ਉਮਰ ਉਹ ਅਭਾਗਾ ਜੀਵ ਇਸ ਤਨ, ਮਨ ਤੇ ਧਨ ਵਗੈਰਾ ਨੂੰ ਆਪਣਾ ਕਰਕੇ ਹੀ ਜਾਣਦਾ ਰਿਹਾ ਹੈ। ਪਰੰਤੂ ਮਹਾਰਾਜ ਕਹਿੰਦੇ ਦਰ ਕੀ ਖਬਰ ਨਾ ਪਾਈ, ਅਰਥਾਤ ਕਿ ਉਸਨੇ ਉਸ ਹਰੀ ਪਰਮੇਸ਼ਰ ਜੀ ਦੇ ਦਰ ਦੀ ਖਬਰ ਤੇ ਪਾਈ ਨਾ। ਕਹਿੰਦੇ ਅੱਖੀ ਮੀਟ ਚੱਲਿਆ ਅੰਧਿਆਰਾ ਘਰ ਦਰ ਦਿਸੈ ਨਾ ਭਾਈ। ਜਮ ਦਰ ਬਾਧਾ ਠੌਰ ਨ ਪਾਵੈ ਆਪਣਾ ਕੀਆ ਕਮਾਈ। ਅੱਖੀ ਮੀਟ ਚੱਲਿਆ ਅੰਧਿਆਰਾ, ਅਰਥਾਤ ਕਿ ਜਦੋਂ ਇਸ ਲੋਕ 'ਚ ਅੱਖਾਂ ਮੀਟਣ ਤੋਂ ਉਪਰੰਤ ਉਹ ਅਭਾਗਾ ਜੀਵ ਪਰਲੋਕ ਦੇ ਘੁੱਪ ਹਨੇਰੇ ਰਸਤਿਆਂ ਦਾ ਪਾਂਧੀ ਬਣਿਆ, ਤਾਂ ਫਿਰ ਮਹਾਰਾਜ ਕਹਿੰਦੇ ਘਰ ਦਰ ਦਿਸੈ ਨਾ ਭਾਈ, ਅਰਥਾਤ ਕਿ ਹੇ ਭਾਈ, ਪਰਲੋਕ ਦੇ ਵਿੱਚ ਉਸ ਅਭਾਗੇ ਜੀਵ ਨੂੰ ਫਿਰ ਕੋਈ ਘਰ ਦਰ ਨਜ਼ਰ ਹੀ ਨਹੀਂ ਜੇ ਆਉਂਦਾ।
ਕਹਿੰਦੇ, ਜਮ ਦਰ ਬਾਧਾ ਠੌਰ ਨ ਪਾਵੈ, ਅਪੁਨਾ ਕੀਆ ਕਮਾਈ। ਜਮ ਦਰ ਬਾਧਾ ਠੌਰ ਨ ਪਾਵੈ, ਅਰਥਾਤ ਕਿ ਜਮਦੂਤਾਂ ਦੇ ਦਰ ਤੇ ਬੱਧਾ ਹੋਇਆ ਫਿਰ ਉਹ ਅਭਾਗਾ ਜੀਵ ਕੋਈ ਟਿਕਾਣਾ ਨਹੀਂ ਪਾਉਂਦਾ। ਔਰ ਮਹਾਰਾਜ ਕਹਿੰਦੇ, ਅਪੁਨਾ ਕੀਆ ਕਮਾਈ, ਅਰਥਾਤ ਕਿ ਅਸਲ ਦੇ ਵਿੱਚ ਉਹ ਆਪਣੇ ਕੀਤੇ ਹੋਏ ਕਰਮਾਂ ਦਾ ਹੀ ਫਲ ਭੁਗਤਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਨਦਰ ਕਰੇ ਤਾ ਅੱਖੀ ਵੇਖਾ, ਕਹਿਣਾ ਕਥਨ ਨ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦਾ ਵਸਾਈ। ਨਦਰ ਕਰੇ ਤਾਂ ਅੱਖੀ ਵੇਖਾ, ਅਰਥਾਤ ਕਿ ਜੇਕਰ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਆਪਣੀ ਕਿਰਪਾ ਦ੍ਰਿਸ਼ਟੀ ਕਰਨੀ ਕਰੇ, ਤਾਂ ਕੇਵਲ ਤਾਂ ਹੀ ਅਸੀਂ ਉਸ ਨੂੰ ਆਪਣੇ ਨੇਤਰਾਂ ਦੇ ਨਾਲ, ਅੱਖਾਂ ਦੇ ਨਾਲ ਵੇਖਣਾ ਕਰਦੇ ਹਾਂ। ਨਦਰ ਕਰੇ ਤਾਂ ਅੱਖੀ ਵੇਖਾ। ਮਹਾਰਾਜ ਕਹਿੰਦੇ, ਕਹਿਣਾ ਕਥਨ ਨਾ ਜਾਈ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਬਤ ਹੋਰ ਕੁਝ ਕਹਿਣਾ ਜਾਂ ਕਥਨ ਕਰਨਾ ਨਹੀਂ ਕੀਤਾ ਜਾ ਸਕਦਾ। ਮਹਾਰਾਜ ਕਹਿੰਦੇ, ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦਾ ਵਸਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅਰਥਾਤ ਕਿ ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਨੂੰ ਸੁਣ ਸੁਣ ਕੇ ਮੈਂ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਉਸ ਨੂੰ ਸਲਾਹੁਣਾ ਕਰਦਾ ਹਾਂ, ਸ਼ਬਦ ਸਲਾਹੀ। ਅਤੇ ਮਹਾਰਾਜ ਕਹਿੰਦੇ, ਅੰਮ੍ਰਿਤ ਹਿਰਦਾ ਵਸਾਈ, ਅਰਥਾਤ ਕਿ ਇਸ ਤਰੀਕੇ ਦੇ ਨਾਲ ਨਾਮ ਰੂਪੀ ਅੰਮ੍ਰਿਤ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰਦਾ ਹਾਂ। ਕਹਿੰਦੇ, ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਾਚੇ ਨਾਮ ਵਡਿਆਈ। ਨਿਰਭਉ ਨਿਰੰਕਾਰ ਨਿਰਵੈਰ, ਅਰਥਾਤ ਕਿ ਉਹ ਡਰ ਭੈ ਅਤੇ ਵੈਰ ਵਿਰੋਧ ਤੋਂ ਰਹਿਤ, ਜੋ ਨਿਰੰਕਾਰ ਅਰਥਾਤ ਕਿ ਆਕਾਰ ਤੋਂ ਰਹਿਤ ਨਿਰਗੁਣ ਬ੍ਰਹਮ ਹੈ। ਮਹਾਰਾਜ ਕਹਿੰਦੇ, ਪੂਰਨ ਜੋਤ ਸਮਾਈ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਸਾਰੇ ਜਗਤ ਦੇ ਵਿੱਚ ਪੂਰਨ ਤੌਰ ਤੇ ਸਮਾਈ ਹੋਈ ਹੈ, ਵਿਆਪਕ ਜਾਂ ਭਰਪੂਰ ਹੈ, ਲੀਨ ਹੈ। ਕਹਿੰਦੇ, ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਅਰਥਾਤ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਅੰਦਰ ਦਾ ਭਰਮ ਭੁਲੇਖਾ ਭੱਜਦਾ ਨਹੀਂ। ਔਰ ਮਹਾਰਾਜ ਕਹਿੰਦੇ, ਸੱਚ ਨਾਮ ਵਡਿਆਈ, ਅਰਥਾਤ ਕਿ ਭਾਈ ਵਡਿਆਈ ਤਾਂ ਕੇਵਲ ਸੱਚੇ ਨਾਮ ਦੇ ਸਦਕਾ ਹੀ ਮਿਲਦੀ ਹੈ। ਸੋ ਅੱਗੋਂ ਚੌਥੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪਹਿਲਾ ਦੋ ਤੁਕੇ। ਪੁੜ ਧਰਤੀ ਪੁੜ ਪਾਣੀ ਆਸਣ, ਚਾਰ ਕੁੰਟ ਚਉਬਾਰਾ।
ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ। ਪੁੜ ਧਰਤੀ ਪੁੜ ਪਾਣੀ ਆਸਣ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਆਸਣ ਇਸ ਐਸੇ ਜਗਤ ਰੂਪੀ ਚੁਬਾਰੇ ਦੇ ਵਿੱਚ ਹੈ। ਪੁੜ ਧਰਤੀ ਅਰਥਾਤ ਕਿ ਧਰਤੀ ਜਿਸ ਦਾ ਹੇਠਲਾ ਪੁੜ ਅਥਵਾ ਫਰਸ਼ ਹੈ, ਫਰਸ਼। ਪੁੜ ਪਾਣੀ ਆਸਣ ਅਰਥਾਤ ਕਿ ਪਾਣੀ ਅਥਵਾ ਮੇਘ ਮੰਡਲ ਜਾਂ ਆਕਾਸ਼ ਜਿਸ ਦਾ ਉੱਪਰਲਾ ਪੁੜ, ਭਾਵ ਕਿ ਛੱਤ ਹੈ, ਛੱਤ। ਔਰ ਮਹਾਰਾਜ ਕਹਿੰਦੇ ਚਾਰ ਕੁੰਟ ਚੌਬਾਰਾ, ਅਰਥਾਤ ਕਿ ਚਾਰੇ ਕੁੰਟਾਂ ਅਥਵਾ ਚਾਰੇ ਤਰਫਾਂ, ਭਾਵ ਕਿ ਪੂਰਬ, ਪੱਛਮ, ਉੱਤਰ ਔਰ ਦੱਖਣ, ਇਸ ਜਗਤ ਰੂਪੀ ਚੁਬਾਰੇ ਦੀਆਂ ਚਾਰ ਕੰਧਾਂ ਹਨ। ਕਹਿੰਦਾ ਪੁੜ ਧਰਤੀ ਪੁੜ ਪਾਣੀ ਆਸਣ ਚਾਰ ਕੁੰਟ ਚੌਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰਾ ਟਕਸਾਲਾ। ਸਗਲ ਭਵਨ ਕੀ ਮੂਰਤ ਏਕਾ, ਅਰਥਾਤ ਕਿ ਆਹ ਖੰਡਾਂ ਬ੍ਰਹਮੰਡਾਂ ਰੂਪੀ ਜਿੰਨੇ ਵੀ ਭਵਨ ਹਨ, ਮਾਨੋ ਇੱਕ ਤੇਰੀ ਹੀ ਵਿਰਾਟ ਮੂਰਤ ਹਨ। ਅਤੇ ਮਹਾਰਾਜ ਕਹਿੰਦੇ ਮੁਖ ਤੇਰਾ ਟਕਸਾਲਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਮੁਖ ਅਥਵਾ ਮੁਖਾਰਬਿੰਦ ਦੇ ਵਿੱਚ ਹੀ ਮਾਨੋ ਇਹਨਾਂ ਨੂੰ ਘੜਨੇ ਵਾਲੀ ਟਕਸਾਲ ਹੈ। ਭਾਵ ਕਿ ਕੇਵਲ ਤੇਰੇ ਇੱਕ ਬਚਨ ਮਾਤਰ ਦੇ ਨਾਲ ਹੀ ਇਹਨਾਂ ਅਸੀਮ ਖੰਡਾਂ ਬ੍ਰਹਮੰਡਾਂ ਦੀ ਰਚਨਾ ਹੋਈ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਅਰਥਾਤ ਕਿ ਹੇ ਮੇਰੇ ਮਾਲਕਾ, ਕਹਿੰਦੇ ਤੇਰੇ ਕੌਤਕ ਬਹੁਤ ਅਚਰਜ ਹਨ। ਕਹਿੰਦੇ ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਜਲ ਥਲ ਮਹੀਅਲ ਭਰਪੁਰ ਲੀਣਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਪਾਣੀ, ਧਰਤੀ ਤੇ ਆਕਾਸ਼ ਦੇ ਵਿੱਚ ਪੂਰੀ ਤਰ੍ਹਾਂ ਭਰਿਆ ਹੋਇਆ ਅਥਵਾ ਲੀਨ ਹੈ। ਔਰ ਮਹਾਰਾਜ ਕਹਿੰਦੇ ਆਪੇ ਸਰਬ ਸਮਾਣਾ, ਅਰਥਾਤ ਕਿ ਤੂੰ ਆਪ ਹੀ ਸਾਰੇ ਪਸਾਰੇ ਦੇ ਵਿੱਚ ਸਮਾਇਆ ਹੋਇਆ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਘਨੇਹਾ।
ਇਕਤ ਰੂਪ ਫਿਰਹਿ ਪਰਛੰਨਾ, ਕੋਇ ਨ ਕਿਸਹੀ ਜੇਹਾ। ਜਹ ਜਹ ਦੇਖਾ ਤਹ ਜੋਤ ਤੁਮਾਰੀ। ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤਾਂ ਜਿੱਧਰ ਜਿੱਧਰ ਵੀ ਵੇਖਦਾ ਹਾਂ, ਮੈਨੂੰ ਤਾਂ ਕੇਵਲ ਇੱਕ ਤੁਹਾਡੀ ਜੋਤ ਹੀ ਪ੍ਰਕਾਸ਼ਮਾਨ ਦੀਂਹਦੀ ਹੈ। ਔਰ ਮਹਾਰਾਜ ਕਹਿੰਦੇ, ਤੇਰਾ ਰੂਪ ਕਨੇਹਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸਲ ਦੇ ਵਿੱਚ ਤੇਰਾ ਸਰੂਪ ਹੈ ਕੈਸਾ, ਭਾਵ ਕਿ ਅਕੱਥ ਅਥਵਾ ਬਿਆਨ ਤੋਂ ਬਾਹਰਾ ਹੈ। ਕਹਿੰਦੇ, ਇਕਤ ਰੂਪ ਫਿਰਹਿ ਪਰਛੰਨਾ, ਕੋਇ ਨ ਕਿਸਹੀ ਜੇਹਾ। ਇਕਤ ਰੂਪ ਫਿਰਹਿ ਪਰਛੰਨਾ, ਅਰਥਾਤ ਕਿ ਇੱਕੋ ਇੱਕ ਸਰੂਪ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪ ਹੀ ਪਰਛੰਨਾ ਭਾਵ ਭਿੰਨ ਭਿੰਨ ਰੂਪ ਧਾਰ ਕੇ ਫਿਰ ਰਹੇ ਹੋ, ਵਿਚਰ ਰਹੇ ਹੋ। ਅਤੇ ਮਹਾਰਾਜ ਕਹਿੰਦੇ, ਕੋਇ ਨ ਕਿਸਹੀ ਜੇਹਾ, ਅਰਥਾਤ ਕਿ ਤੁਹਾਡੀ ਸਾਜੀ ਹੋਈ ਰਚਨਾ ਦੇ ਵਿੱਚ ਕੋਈ ਵੀ ਜੀਵ ਕਿਸੇ ਦੂਸਰੇ ਵਰਗਾ ਨਹੀਂ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅੰਡਜ, ਜੇਰਜ, ਸੇਤਜ ਤੇ ਉਤਭੁਜ ਆਦਿ ਚਾਰੇ ਖਾਣੀਆਂ ਦੇ ਜੀਵ ਤੇਰੇ ਹੀ ਪੈਦਾ ਕੀਤੇ ਹੋਏ ਹਨ। ਔਰ ਮਹਾਰਾਜ ਕਹਿੰਦੇ, ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਏਕ ਪੁਰਖ ਮੈਂ ਤੇਰਾ ਦੇਖਿਆ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰਾ ਇੱਕ ਅਚਰਜ ਵੇਖਿਆ, ਗੁਣ ਸੁਭਾਅ ਜਾਂ ਲੱਛਣ ਵੇਖਿਆ, ਤੇਰੀ ਇੱਕ ਵਡਿਆਈ ਵੇਖੀ ਹੈ ਕਿ ਮਹਾਰਾਜ ਕਹਿੰਦਾ, ਤੂੰ ਸਭਨਾ ਮਾਹਿ ਰਵੰਤਾ, ਅਰਥਾਤ ਕਿ ਸਾਰੇ ਜੀਵਾਂ ਨੂੰ ਸਾਜਣ ਤੋਂ ਉਪਰੰਤ ਤੂੰ ਆਪ ਹੀ ਉਹਨਾਂ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਗੁਣ ਤਾਂ ਬਹੁਤ ਜ਼ਿਆਦਾ ਹਨ, ਭਾਵ ਕਿ ਅਸੀਮ ਹਨ, ਪਰੰਤੂ ਮੈਂ ਮੂਰਖ ਨੇ ਉਹਨਾਂ ਚੋਂ ਕੇਵਲ ਤੁਹਾਡਾ ਇੱਕ ਗੁਣ ਮਾਤਰ ਵੀ ਨਹੀਂ ਜਾਣਿਆ। ਸੋ ਮਹਾਰਾਜ ਕਹਿੰਦੇ, ਮੈਂ ਮੂਰਖ ਕਿਛ ਦੀਜੈ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਨੂੰ ਮੂਰਖ ਨੂੰ ਆਪਣੇ ਗੁਣਾਂ ਚੋਂ ਕੁਝ ਦੇਣਾ ਕਰੋ। ਕਹਿੰਦੇ, ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ।
ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ। ਕਹਿੰਦੇ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿ ਹੇ ਮੇਰੇ ਸਾਹਿਬ ਜੀ, ਮੇਰੇ ਮਾਲਕ ਜੀ, ਮੇਰੀ ਅਰਦਾਸ ਬੇਨਤੀ ਜੋਦੜੀ ਫਰਿਆਦ ਸੁਣਨੀ ਕਰੋ। ਕਿਹੜੀ? ਕਹਿੰਦਾ ਡੁੱਬਦਾ ਪੱਥਰ ਲੀਜੈ, ਅਰਥਾਤ ਕਿ ਮੈਨੂੰ ਪੱਥਰ ਵਰਗੇ ਅਗਿਆਨੀ ਨੂੰ, ਅਚੇਤ ਨੂੰ, ਭੁੱਲੜ ਨੂੰ, ਬੇਸਮਝ ਨੂੰ, ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬਦੇ ਹੋਏ ਨੂੰ ਬਚਾ ਲਓ ਜੀ। ਕਹਿੰਦੇ ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।